ਮਿੰਟਾਂ ਵਿੱਚ ਲਾਈਵ।
ਸਭ ਤੋਂ ਇੰਟਰਸਟਿੰਗ ਕੇਸ ਸਾਡਾ ਉਹ ਸੀ ਕਿ ਬੰਦੇ ਨੇ ਆਪਣੇ ਮਰੇ ਹੋਏ ਦੋਸਤ ਦੀ ਆਈਡੀ ਚਲਾ ਕੇ ਲੜਕੀ ਨੂੰ ਬਲੈਕਮੇਲ ਕਰਨ ਡਿਆ ਸੀ। ਛੋਟੇ ਬੱਚੇ ਹੋਣ ਦਾ ਕਰਕੇ ਨਾ, ਨਾਬਾਲਗ ਹੋਣ ਦਾ ਕਰਕੇ ਉਹਨਾਂ ਦੇ ਪੇਰੈਂਟਸ ਵੀ ਉਹ ਟੀਚਰਸ ਨੂੰ ਉਹਨਾਂ ਨੇ ਮਿੰਨਤ ਕੀਤੀ ਵੀ ਸਾਡੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਣਾ। ਬਹੁਤ ਸਾਰੇ ਦੋ ਤਿੰਨ ਬੱਚੇ ਤਾਂ ਇਹੋ ਸੀ ਜਿਨ੍ਹਾਂ ਨੇ ਅਬਰੋਡ ਜਾਣਾ ਸੀ। ਸਕੂਲ, ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ, ਇਹੋ ਜਿਹੇ ਹੈਗੇ ਜਿਹੜੇ ਸਕੂਲ ਦੇ ਬੱਚੇ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਆਪਣੇ ਟੀਚਰਸ ਦੀ ਜਾਅਲੀ ਆਪਣੀਆਂ ਆਈਡੀਆਂ ਬਣਾ ਕੇ ਟੀਚਰਸ ਨੂੰ ਕੁਛ ਕਮੈਂਟਸ ਕਰਦੇ ਆ ਗਲਤ ਮਲਤ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਨਾਮੀ ਸਕੂਲਾਂ ਦੇ ਬੱਚੇ ਅੱਜਕੱਲ ਗੰਭੀਰ ਸਾਈਬਰ Crime ਕਰਨ ਵਿੱਚ ਲੱਗੇ ਹੋਏ ਆ ਤੇ ਉਹ ਵੀ ਇਸ ਤਰ੍ਹਾਂ ਦੇ ਕਿ ਆਪਣੇ ਅਧਿਆਪਕਾਂ ਦੇ ਨਾਂ ਦੀਆਂ ਆਈਡੀਆਂ ਬਣਾ ਕੇ ਉਹਨਾਂ ਨੂੰ ਹੀ ਬਲੈਕਮੇਲ ਕਰਦੇ ਆ, ਉਹਨਾਂ ਦੇ ਵਿੱਚ ਉਹਨਾਂ ਦੀਆਂ ਕੁਝ ਫੋਟੋਆਂ ਇਸ ਤਰ੍ਹਾਂ ਦੀਆਂ ਅਪਲੋਡ ਕਰਦੇ ਆ ਜਿਸ ਦੇ ਨਾਲ ਉਹਨਾਂ ਨੂੰ ਸਮਾਜ ਦੇ ਵਿੱਚ ਸ਼ਰਮਸਾਰ ਹੋਣਾ ਪੈਂਦਾ ਹੈ। ਫਿਰ ਜਦੋਂ ਸਾਈਬਰ ਸੈੱਲ ਕੋਲੇ ਸ਼ਿਕਾਇਤ ਆਉਂਦੀ ਆ ਤੇ ਫਿਰ ਸਾਰਾ ਮਾਮਲਾ ਸਾਹਮਣੇ ਆ ਜਾਂਦਾ। Faridkot ਦੇ ਵਿੱਚ ਹਾਲੇ 3 ਜਾਂ 4 ਮਹੀਨੇ ਪਹਿਲਾਂ ਹੀ ਸਾਈਬਰ ਥਾਣਾ ਬਣਿਆ ਤੇ ਇਸ ਥਾਣੇ ਦੇ ਵਿੱਚ 4 ਮਹੀਨਿਆਂ ਦੇ ਵਿੱਚ ਲਗਭਗ ਅੱਧੀ ਦਰਜਨ ਦੇ ਕਰੀਬ, 6 ਦੇ ਕਰੀਬ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਈਆਂ, ਜਿਹਦੇ ਵਿੱਚ Faridkot ਜ਼ਿਲ੍ਹੇ ਦੇ ਨਾਮੀ ਜਿਹੜੇ ਸਕੂਲ ਆ, ਉਹ ਵੀ ਨਿੱਜੀ ਸਕੂਲ, ਉਹਨਾਂ ਦੇ ਬੱਚੇ ਇਸ ਤਰ੍ਹਾਂ ਦੇ ਗੰਭੀਰ ਸਾਈਬਰ ਅਪਰਾਧਾਂ ਦੇ ਵਿੱਚ ਲੱਗੇ ਹੋਏ ਆ। ਸਾਈਬਰ ਜੁਰਮਾਂ ਦੇ ਨਾਲ ਸੰਬੰਧਿਤ ਡੀਐਸਪੀ ਸ਼੍ਰੀ ਰਾਜਕੁਮਾਰ ਨੇ ਦੱਸਿਆ ਕਿ ਬਾਅਦ ਦੇ ਵਿੱਚ ਫਿਰ ਜਦੋਂ ਥਾਣੇ ਦੇ ਵਿੱਚ ਸਾਰੇ ਬੁਲਾਏ ਜਾਂਦੇ ਆ ਤੇ ਫਿਰ ਮਾਪੇ ਜਿਹੜੇ ਇਹਨਾਂ ਵਿਦਿਆਰਥੀਆਂ ਦੇ ਮਾਪੇ ਹੁੰਦੇ ਆ ਤੇ ਅਧਿਆਪਕ ਜਦੋਂ ਇਕੱਠੇ ਬੈਠਦੇ ਆ ਤਾਂ ਮਾਪੇ ਤੇ ਬੱਚੇ ਫਿਰ ਅਧਿਆਪਕਾਂ ਤੋਂ ਮਾਫੀ ਮੰਗ ਲੈਂਦੇ ਆ, ਜਿਸ ਕਰਕੇ ਬੱਚਿਆਂ ਦੇ ਭਵਿੱਖ ਨੂੰ ਦੇਖਦਿਆਂ ਅਧਿਆਪਕ ਆਖਰ ਅਧਿਆਪਕ ਆ ਉਹ ਕੋਈ ਕਾਰਵਾਈ ਕਰਨ ਤੋਂ ਗੁਰੇਜ਼ ਕਰਦੇ ਆ, ਜਿਸ ਕਰਕੇ ਉਹ ਕਾਰਵਾਈ ਤੋਂ ਬਚ ਜਾਂਦੇ ਆ। ਇਸ ਸਾਰੇ ਕਾਸੇ ਤੋਂ ਇਹ ਸਪਸ਼ਟ ਹੋ ਜਾਂਦਾ ਕਿ ਜਿਹੜੇ ਬੱਚੇ ਆ, ਸਕੂਲਾਂ ਦੇ ਵਿੱਚ ਪੜ੍ਹਦੇ ਬੱਚੇ ਆ, ਉਹ ਹੱਥ ਵਿੱਚ ਆਏ ਮੋਬਾਈਲ ਨੂੰ ਕਿੰਨੇ ਗੰਭੀਰ ਤਰੀਕੇ ਦੇ ਨਾਲ ਵਰਤ ਕੇ ਕਿੰਨੇ ਗੰਭੀਰ ਜੁਰਮਾਂ ਨੂੰ, ਸਾਈਬਰ ਜੁਰਮਾਂ ਨੂੰ ਅੰਜਾਮ ਦੇ ਰਹੇ ਆ।
ਜਿਹੜੇ ਸਕੂਲ ਦੇ ਬੱਚੇ, ਦੋ ਤਿੰਨ ਸਕੂਲ, ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ, ਇਹੋ ਜਿਹੇ ਹੈਗੇ ਜਿਹੜੇ ਸਕੂਲ ਦੇ ਬੱਚੇ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਆਪਣੇ ਟੀਚਰਸ ਦੀ ਜਾਅਲੀ ਆਪਣੀਆਂ ਆਈਡੀਆਂ ਬਣਾ ਕੇ ਟੀਚਰਸ ਨੂੰ ਕੁਛ ਕਮੈਂਟਸ ਕਰਦੇ ਆ ਗਲਤ ਮਲਤ, ਤੇ ਉਹਦੇ ਨਾਲ ਉਹ ਵੀ ਬੰਦੇ ਟਰੇਸ ਕਰਾ ਕੇ, ਚਲੋ ਛੋਟੀ ਉਮਰ ਦੇ ਸੀ ਇਸ ਕਰਕੇ ਟੀਚਰਸ ਨੇ ਵੀ ਉਹਨਾਂ ਨੂੰ ਮਾਫ ਕਰਤਾ, ਪਰ ਅਸੀਂ ਟਰੇਸ ਕਰਕੇ ਉਹਨਾਂ ਨੂੰ ਸੌਰੀ ਫੀਲ ਕਰਵਾਤਾ। ਉਹਨਾਂ ਦੇ ਪੇਰੈਂਟਸ ਨੇ ਵੀ ਟੀਚਰ ਤੋਂ ਮਾਫੀ ਮੰਗ ਲਈ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ। ਇਹਦੇ ਨਾਲ ਨਾਲ ਇੱਕ ਹੋਰ ਹੈਗੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ, ਟੀਨੇਜਰਸ ਹੈਗੇ ਆ, ਜਾਂ ਜੇ ਕਿਸੇ ਲੜਕੀ ਨਾਲ ਕੋਈ ਗੱਲਬਾਤ ਹੋ ਗਈ, ਜੇ ਉਹਦੀ ਬ੍ਰੇਕਅਪ ਹੋ ਗਿਆ ਤੇ ਉਹਦੀਆਂ ਫੋਟੋਆਂ ਪਾ ਕੇ ਉਹਨੂੰ ਬਲੈਕਮੇਲ ਕਰਦੇ ਆ ਕਿਸੇ ਤਰੀਕੇ ਦੇ ਨਾਲ ਕੁਛ।
ਉਹਨਾਂ ਦਾ ਵੀ ਇਸ ਤਰ੍ਹਾਂ ਦੇ ਕੇਸ ਅਸੀਂ ਤਿੰਨ ਚਾਰ ਟਰੇਸ ਕੀਤੇ ਆ। ਸਭ ਤੋਂ ਇੰਟਰਸਟਿੰਗ ਕੇਸ ਸਾਡਾ ਉਹ ਸੀ ਕਿ ਬੰਦੇ ਨੇ ਆਪਣੇ ਮਰੇ ਹੋਏ ਦੋਸਤ ਦੀ ਆਈਡੀ ਚਲਾ ਕੇ ਲੜਕੀ ਨੂੰ ਬਲੈਕਮੇਲ ਕਰਨ ਡਿਆ ਸੀ। ਲੇਕਿਨ ਉਹਦੇ 'ਚ ਚੱਕਰ ਇਹ ਹੈ ਕਿ ਚਲੋ ਕੰਪਲੇਂਟੈਂਟ ਫਿਰ ਸਟੈਂਡ ਨਹੀਂ ਕਰਦੇ ਵੀ ਨਹੀਂ ਜੀ, ਅਸੀਂ ਕੋਰਟ 'ਚ ਨਹੀਂ ਜਾਣਾ, ਤੁਸੀਂ ਸਾਡੇ ਜੇ ਸੌਰੀ ਫੀਲ ਕਰ ਲੈਂਦੇ ਆ ਤਾਂ ਸਾਡਾ ਨਿਬੇੜ ਦਿਓ।
ਜਿਹੜਾ ਥਾਣੇ ਦਾ ਅਧਿਕਾਰ ਖੇਤਰ ਆ ਕਿ ਪੂਰਾ ਜ਼ਿਲ੍ਹਾ ਜਾਂ ਕਿ ਖਾਸ?
ਸਰ, ਇੱਕ ਲਗਾਤਾਰ ਹੀ
ਪੂਰਾ ਜ਼ਿਲ੍ਹਾ ਜੀ, ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਾਈਬਰ ਥਾਣਾ ਹੈ ਜੀ। Faridkot 'ਚ ਹਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਪੁਲਿਸ ਸਟੇਸ਼ਨ ਹੈ।
ਸਰ, ਇੱਕ ਸਾਹਮਣੇ ਆ ਰਿਹਾ ਹੈਗਾ ਵੀ ਕਿ
ਜਿਹੜੀਆਂ ਤੁਸੀਂ ਦੱਸੀਆਂ ਸਕੂਲ ਵਾਲੀਆਂ ਜਾਂ ਉਹ ਆਈਡੀਜ਼ ਬਾਰੇ, ਉਹ ਸਾਰੇ Faridkot ਜ਼ਿਲ੍ਹੇ ਨਾਲ ਸੰਬੰਧਿਤ ਸੀ ਬੰਦੇ?
ਸਾਰੇ Faridkot ਜ਼ਿਲ੍ਹੇ ਨਾਲ ਸੰਬੰਧਿਤ ਸੀਗੇ।
ਨਾਮੀ ਸਕੂਲਾਂ ਵਾਲਾ ਕਿਸੇ ਦੇ ਪਰਚੇ ਦੀ ਕੋਈ ਗੱਲ ਨਹੀਂ ਹੋਈ, ਮਾਫੀ ਨਾਲ ਹੀ ਨਿਬੜ ਗਿਆ।
ਨਹੀਂ, ਉਹ ਛੋਟੇ ਬੱਚੇ ਹੋਣ ਦਾ ਕਰਕੇ ਨਾ, ਨਾਬਾਲਗ ਹੋਣ ਦਾ ਕਰਕੇ ਉਹਨਾਂ ਦੇ ਪੇਰੈਂਟਸ ਵੀ ਉਹ ਟੀਚਰਸ ਨੂੰ ਉਹਨਾਂ ਨੇ ਮਿੰਨਤ ਕੀਤੀ ਵੀ ਸਾਡੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਣਾ।
ਨਾਬਾਲਗ।
ਬਹੁਤ ਸਾਰੇ ਦੋ ਤਿੰਨ ਬੱਚੇ ਤਾਂ ਇਹੋ ਸੀ ਜਿਨ੍ਹਾਂ ਨੇ ਅਬਰੋਡ ਜਾਣਾ ਸੀ ਤੇ ਉਹਨਾਂ ਨੇ ਫਿਰ ਟੀਚਰ ਹੈਗੇ ਉਹ ਜੇ ਮਾਫ ਕਰ ਦਿੰਦੇ ਬੱਚੇ ਨੂੰ ਤਾਂ ਫਿਰ ਉਹਦੇ 'ਚ ਆਪਾਂ ਕੀ ਕਰ ਸਕਦੇ ਹਾਂ। ਸਭ ਤੋਂ ਇੰਟਰਸਟਿੰਗ।